ਮੁੰਡੇ ਨੇ ਬੜੇ ਚਾਵਾਂ ਨਾਲ ਆਪਣੀ ਘਰਵਾਲੀ ਨੂੰ ਕੈਨੇਡਾ ਭੇਜਿਆ ਤੇ ਘਰਵਾਲੀ ਨੇ ਕੈਨੇਡਾ ਜਾ ਕੇ ਕਿਸੇ ਕਾਲੇ ਦੇ ਨਾਲ ਪਿਆਰ ਦੀਆਂ ਪੀਂਘਾਂ ਪਾ ਲੀਆਂ ਤੇ ਫਿਰ ਉਸ ਕਾਲੇ ਤੋਂ ਪ੍ਰੈਗਨੈਂਟ ਵੀ ਹੋ ਗਈ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਦੋਂ ਬਾਈ ਨੇ ਫੋਨ ਕਰਕੇ ਮੈਨੂੰ ਕਹਾਣੀ ਸੁਣਾਈ ਤਾਂ ਇੱਕ ਵਾਰੀ ਮੈਂ ਵੀ ਸੁੰਨ ਹੋ ਗਿਆ ਵੀ ਯਾਰ ਦੁਨੀਆ ਤੇ ਚੱਲੀ ਕੀ ਕੁਝ ਜਾਂਦਾ। ਬਾਈ ਕਹਿੰਦਾ ਵੀ ਮੇਰਾ ਵੀ ਜੀ ਕਰਦਾ ਸੀ ਵੀ ਕੈਨੇਡਾ ਵਾਲੇ ਜਹਾਜ਼ 'ਚ ਮੈਂ ਵੀ ਬਹਿ ਜਾਂ, ਮੇਰਾ ਵੀ ਜੀ ਕਰਦਾ ਸੀ ਮੇਰੇ ਕੋਲੇ ਕੈਨੇਡਾ ਦੀ ਪੀਆਰ ਹੋਵੇ, ਮੈਂ ਵੀ ਬਰਫਾਂ 'ਚ ਖਿੱਚ ਖਿੱਚ ਕੇ ਸੈਲਫੀਆਂ ਪਾਵਾਂ। ਕਹਿੰਦਾ ਕਹਾਣੀ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਕਹਿੰਦਾ ਮਾੜੀ ਕਿਸਮਤ ਨੂੰ ਕੀ ਹੁੰਦਾ ਕਿ ਮੈਂ ਕਹਿੰਦਾ ਸਨੈਪਚੈਟ ਚਲਾਉਂਦਾ ਹੁੰਨਾ ਤੇ ਸਨੈਪਚੈਟ ਤੇ ਕਹਿੰਦਾ ਮੇਰੇ ਨਾਲ ਕਿਸੇ ਕੁੜੀ ਦੀ ਗੱਲਬਾਤ ਹੋ ਜਾਂਦੀ ਹੈ। ਕੁੜੀ ਦਾ ਨਾਮ ਸੀਗਾ ਗੁਰਪ੍ਰੀਤ ਕੌਰ ਤੇ ਪਿਓ ਦਾ ਨਾਮ ਸੀਗਾ ਨਰਾਇਣ ਸਿੰਘ ਤੇ ਕਹਿੰਦਾ ਉਹ ਦਿੱਲੀ ਰਹਿੰਦੇ ਸੀਗੇ। ਕਹਿੰਦਾ ਪਹਿਲਾਂ ਰਹਿੰਦੇ ਉਹ ਪੰਜਾਬ 'ਚ ਸੀਗੀ, ਕੁੜੀ ਜੰਮੀ ਪਲੀ ਪੰਜਾਬ ਦੇ ਵਿੱਚ ਸੀ, ਪਰ ਪੰਦਰਾਂ ਕੁ ਸਾਲਾਂ ਤੋਂ ਉਹ ਦਿੱਲੀ 'ਚ ਚਲੇ ਗਏ ਸੀਗੇ, ਉੱਥੇ ਉਹਨਾਂ ਦਾ ਆਪਦਾ ਕੋਈ ਕਾਰੋਬਾਰ ਸੀਗਾ। ਚਲੋ ਜੀ, ਕਹਿੰਦਾ ਫਿਰ ਸਨੈਪਚੈਟ ਤੋਂ ਫੋਨ ਨੰਬਰ ਐਕਸਚੇਂਜ ਹੋ ਗਏ, ਵੀਡੀਓ ਕਾਲਾਂ ਤੇ ਗੱਲਾਂ ਆ ਗਈਆਂ, ਹੌਲੀ ਹੌਲੀ ਕਹਿੰਦਾ ਮੁਲਾਕਾਤਾਂ ਹੋਣ ਲੱਗ ਗਈਆਂ। ਫਿਰ ਉਹੀ ਕਹਿੰਦਾ ਹੀਰ ਰਾਂਝੇ ਵਾਲਾ ਕਿੱਸਾ, ਜਿਉਣ ਮਰਨ ਦੇ ਵਾਅਦੇ। ਕੁੜੀ ਦਾ ਆਈਲੈਟਸ ਕੀਤਾ ਹੋਇਆ ਸੀ। ਕੁੜੀ ਕਹਿੰਦੀ ਆਪਾਂ ਕੈਨੇਡਾ ਜਾਣਾ, ਵੀ ਆਪਾਂ ਇੱਥੇ ਰਹਿਣਾ ਹੀ ਨਹੀਂਗਾ। ਕਹਿੰਦਾ ਮੇਰੇ ਵੀ ਦਿਲ 'ਚ ਹੁਣ ਫੀਲਿੰਗ ਆਵੇ ਵੀ ਚੱਲ ਚੰਗੀ ਸਾਮੀ ਹੱਥ 'ਚ ਲੱਗ ਗਈ ਹਨਾ, ਵੀ ਆਪਾਂ ਕੈਨੇਡਾ ਪਹੁੰਚ ਜਾਣਾ। ਕਹਿੰਦਾ ਭਰਾ ਮੈਂ ਤਾਂ ਬੰਦੇ ਨੂੰ ਬੰਦਾ ਹੀ ਸਮਝਣੋਂ ਹਟ ਗਿਆ। ਕਹਿੰਦਾ ਚਲੋ ਜੀ, ਮੈਂ ਘਰੇ ਆਪਦੇ ਮਾਂ ਪਿਓ ਨਾਲ ਗੱਲ ਕੀਤੀ ਵੀ ਇਸ ਤਰ੍ਹਾਂ ਦਿੱਲੀ ਦੀ ਕੁੜੀ ਆ ਕੋਈ ਤੇ ਮੈਂ ਇਹਨੂੰ ਪਿਆਰ ਕਰਦਾ ਤੇ ਮੈਂ ਵਿਆਹ ਕਰਾਉਣਾ, ਉਸ ਤੋਂ ਬਾਅਦ ਅਸੀਂ ਕੈਨੇਡਾ ਚਲੇ ਜਾਣਾ। ਕਹਿੰਦਾ ਮੇਰਾ ਪਿਓ ਕਹਿੰਦਾ ਪੁੱਤ ਸਿਆਣਾ ਬਣ, ਵੀ ਆਪਾਂ ਦੇਸੀ ਬੰਦੇ, ਜੱਟ ਬੂਟ ਬੰਦੇ, ਉਹ ਦਿੱਲੀ ਦੀ ਰਹਿਣ ਵਾਲੀ ਹੈ, ਕੀ ਪਤਾ ਕਿਹੋ ਜਿਹੇ ਬੰਦੇ ਆ ਕਿਹੋ ਜਿਹੇ ਨਹੀਂ, ਆਪਾਂ ਕਦੇ ਮਿਲੇ ਨਹੀਂ ਵਰਤੇ ਨਹੀਂ ਹਨਾ, ਵੀ ਤੂੰ ਛੱਡ ਖਹਿੜਾ। ਕਹਿੰਦਾ ਨਾ ਬਈ, ਮੈਂ ਕਿਹਾ ਵੀ ਮੈਂ ਤਾਂ ਮਰ ਜੂੰਗਾ, ਮੈਂ ਵਿਆਹ ਕਰਾਂਗਾ ਤਾਂ ਉਹਦੇ ਨਾਲ ਕਰਾਊਂ। ਕਹਿੰਦਾ ਜਦੋਂ ਮੈਂ ਬਾਹਲੀ ਜਿੱਦ ਕਰ ਲਈ, ਮੇਰਾ ਪਿਓ ਕਹਿੰਦਾ ਵੀ ਚੱਲ ਬਈ ਕਰਾ ਲਾ। ਕਹਿੰਦਾ ਚਲੋ ਜੀ ਵਿਆਹ ਹੋ ਗਿਆ, ਕੁੜੀ ਦੇ ਘਰ ਵਾਲੇ ਵੀ ਝਟਪਟ ਮੰਨ ਗਏ, ਸਾਡਾ ਵਿਆਹ ਹੋ ਗਿਆ। ਤੇ ਕਹਿੰਦਾ ਐਂ ਦੇਖ ਲਓ ਵੀ ਮੈਂ ਇਸ਼ਕ 'ਚ ਕਿੰਨਾ ਕੁ ਅੰਨਾ ਸੀ ਉਸ ਕੁੜੀ ਦੇ, ਵੀ ਮੈਂ ਕੁੜੀ ਦੇ ਕਿਸੇ ਵੀ ਡਾਕੂਮੈਂਟ ਤੇ ਕਹਿੰਦਾ ਆਪਦਾ ਨਾਮ ਚੜਵਾਇਆ ਹੀ ਨਹੀਂ। ਕਹਿੰਦਾ ਚਲੋ ਜੀ, ਕਦੇ ਉਹਨੂੰ ਮੈਂ ਸ਼ਿਮਲੇ ਲੈ ਕੇ ਲੰਘ ਜਾਇਆ ਕਰਾਂ, ਕਦੇ ਦਿੱਲੀ ਘੁੰਮਣ ਲੰਘ ਜਾਇਆ ਕਰੀਏ, ਫਿਰ ਕਹਿੰਦਾ ਅਸੀਂ ਗੋਆ ਚਲੇ ਗਏ। ਕਹਿੰਦਾ ਐਂ ਘੁੰਮਦਿਆਂ ਘੁਮਾਉਂਦਿਆਂ ਨੇ ਪੰਜ ਛੇ ਮਹੀਨੇ ਟਪਾਤੇ, ਫਾਈਲ ਲੱਗ ਗਈ, ਕੁੜੀ ਦਾ ਵੀਜ਼ਾ ਆ ਗਿਆ। ਕਹਿੰਦਾ ਹੁਣ ਮੈਨੂੰ ਉਹ ਤੇ ਇੰਨਾ ਕੁ ਵਿਸ਼ਵਾਸ ਵੀ ਕਹਿੰਦਾ ਵੀ ਗੱਲਾਂ ਹੀ ਛੱਡ ਦਿਓ, ਹਰੇਕ ਬੰਦੇ ਨੂੰ ਬਈ ਆਪਦੀ ਘਰ ਵਾਲੀ ਤੇ ਯਕੀਨ ਹੁੰਦਾ ਹੀ ਆ। ਕਹਿੰਦਾ ਚਲੋ ਜੀ, ਮੈਂ ਦਿੱਲੀੋਂ ਏਅਰਪੋਰਟ ਤੋਂ ਚੜ੍ਹਾਤੀ ਤੇ ਮੈਂ ਕਿਹਾ ਵੀ ਅੱਗੇ ਮੇਰੀ ਭੂਆ ਦੀ ਕੁੜੀ ਕੈਨੇਡਾ ਹੈਗੀ ਆ, ਤੈਨੂੰ ਰਿਸੀਵ ਕਰ ਲੂਗੀ। ਕਹਿੰਦਾ ਮੇਰੀ ਭੂਆ ਦੀ ਕੁੜੀ ਵੀ ਵਿਆਹ ਕਰਾ ਕੇ ਕੈਨੇਡਾ ਗਈ ਹੋਈ ਸੀ ਆਈਲੈਟਸ ਬੇਸ ਤੇ। ਤੇ ਕਹਿੰਦਾ ਮੈਂ ਭੂਆ ਦੀ ਕੁੜੀ ਨੂੰ ਕਿਹਾ ਵੀ ਮੇਰੀ ਘਰ ਵਾਲੀ ਆਉਂਦੀ ਆ, ਇਹਨੂੰ ਰਿਸੀਵ ਕਰ ਲਈ ਤੇ ਆਪਦੇ ਕੋਲ ਰੱਖ ਲਈ। ਉਹ ਕਹਿੰਦੀ ਵੀ ਕੋਈ ਗੱਲ ਨਹੀਂ। ਕਹਿੰਦਾ ਕੈਨੇਡਾ ਪਹੁੰਚੀ, ਮੇਰੀ ਭੂਆ ਦੀ ਕੁੜੀ ਰਿਸੀਵ ਕਰਕੇ ਲੈ ਗਈ, ਆਪਣੇ ਕੋਲ ਰੱਖ ਲਿਆ। ਕਹਿੰਦਾ ਵੀ ਫੋਨ ਤੇ ਵਧੀਆ ਗੱਲਾਂ ਬਾਤਾਂ ਕਰੇ, ਮੇਰੇ ਮਾਂ ਪਿਓ ਨੂੰ ਵੀ ਗੱਲਾਂ ਬਾਤਾਂ ਕਰੇ, ਐਨ ਪੂਰਾ ਕਹਿੰਦਾ ਖੁਸ਼ੀ ਵਾਲਾ ਮਾਹੌਲ। ਕਹਿੰਦਾ ਸਾਲ ਕੁ ਬਾਅਦ ਮੈਂ ਫਾਈਲ ਲਾਈ, ਮੇਰੀ ਰਿਫਿਊਜ਼ਲ ਆ ਗਈ। ਦੂਜੀ ਵਾਰੀ ਫਾਈਲ ਲਾਈ, ਕਹਿੰਦਾ ਮੇਰੀ ਫਿਰ ਰਿਫਿਊਜ਼ਲ ਆ ਗਈ। ਤੀਜੀ ਵਾਰੀ ਕਹਿੰਦਾ ਫਾਈਲ ਲਾਈ, ਮੇਰੀ ਫਿਰ ਰਿਫਿਊਜ਼ਲ ਆ ਗਈ। ਕਹਿੰਦਾ ਜਦੋਂ ਮੇਰੀ ਤੀਜੀ ਵਾਰੀ ਰਿਫਿਊਜ਼ਲ ਆਉਂਦੀ ਆ, ਕਹਿੰਦਾ ਦਸਾਂ ਕੁ ਦਿਨਾਂ ਬਾਅਦ ਮੇਰੇ ਸਹੁਰੇ ਨੂੰ ਹਾਰਟ ਅਟੈਕ ਹੋ ਜਾਂਦਾ ਤੇ ਮੇਰੇ ਸਹੁਰੇ ਦੀ ਤਾਂ ਮੌਤ ਹੋ ਜਾਂਦੀ ਆ। ਕਹਿੰਦਾ ਹੁਣ ਮੇਰੇ ਸਹੁਰਿਆਂ ਦੇ ਘਰ ਦੀ ਸਾਰੀ ਵਾਗਡੋਰ ਮੇਰੀ ਸੱਸ ਦੇ ਹੱਥ 'ਚ ਆ ਗਈ। ਕਹਿੰਦਾ ਬਹੁਤ ਚੁਸਤ ਚਲਾਕ ਸੀ ਮੇਰੀ ਸੱਸ ਤੇ ਕਹਿੰਦਾ ਇੱਕ ਮੇਰਾ ਸਾਲਾ ਸੀ, ਕਹਿੰਦਾ ਉਹ ਹੈ ਲੋਟਰ ਜਿਹਾ ਹੀ ਸੀਗਾ। ਕਹਿੰਦਾ ਚਲੋ ਜੀ, ਹੁਣ ਇਹ ਮੇਰੀ ਭੂਆ ਦੀ ਕੁੜੀ ਦੇ ਦੋਵੇਂ ਇਕੱਠੀਆਂ ਰਹਿੰਦੀਆਂ ਸੀਗੀਆਂ।
ਕਹਿੰਦਾ ਹੁਣ ਮੈਂ ਭੂਆ ਦੀ ਕੁੜੀ ਨਾਲ ਵੀ ਫੋਨ ਤੇ ਗੱਲਾਂ ਬਾਤਾਂ ਕਰ ਲਿਆ ਕਰਾਂ। ਕਹਿੰਦਾ ਆਪਦੇ ਵੱਲੋਂ ਤਾਂ ਮੈਂ ਚਲਾਕੀ ਵਰਤਿਆ ਕਰਾਂ ਵੀ ਜੇ ਕੋਈ ਗੱਲਬਾਤ ਹੋਈ ਤਾਂ ਮੇਰੀ ਭੂਆ ਦੀ ਕੁੜੀ ਮੈਨੂੰ ਦੱਸ ਦੂਗੀ। ਕਹਿੰਦਾ ਮੇਰੀ ਭੂਆ ਦੀ ਕੁੜੀ ਨੇ ਵੀ ਮੇਰੇ ਘਰ ਵਾਲੀ ਤੇ ਗੁਣ ਗਾਈ ਜਾਇਆ ਕਰਨੇ, ਤਾਂ ਚੰਗੀ ਬਾਹਲੀ ਆ, ਤੇਰਾ ਮੋਹ ਹੀ ਬਾਹਲਾ ਕਰਦੀ ਆ, ਤੈਨੂੰ ਯਾਦ ਕਰਕੇ ਇੱਥੇ ਰੋਣ ਲੱਗ ਜਾਂਦੀ ਆ ਕਮਲੀ ਜੇ ਵੋ। ਕਹਿੰਦਾ ਭਰਾਵਾ ਇੱਧਰੋਂ ਮੈਂ ਫੀਲਿੰਗ 'ਚ ਰੋਣ ਲੱਗ ਜਾਇਆ ਕਰਨਾ, ਮੇਰੀ ਘਰ ਵਾਲੀ ਉੱਥੇ ਰੋਂਦੀ ਆ ਕੈਨੇਡਾ, ਜੀ ਨਹੀਂ ਲਾਉਂਦੀ। ਕਹਿੰਦਾ ਘਰੇ ਮੈਂ ਮਾਂ ਪਿਓ ਨੂੰ ਕਹਿਣਾ ਵੀ ਦੇਖਿਆ ਡੈਡੀ, ਤੂੰ ਕਹਿੰਦਾ ਸੀਗਾ ਵੀ ਦਿੱਲੀ ਵਾਲੀਆਂ ਚੁਸਤ ਚਲਾਕ ਹੁੰਦੀਆਂ ਨੇ, ਵੀ ਉਹ ਤਾਂ ਉੱਥੇ ਰੋਈ ਜਾਂਦੀ ਆ ਵਿਚਾਰੀ, ਮੇਰੇ ਬਿਨਾਂ ਜੀ ਨਹੀਂ ਲਾਉਂਦੀ ਕਮਲੀ। ਕਹਿੰਦਾ ਮੇਰਾ ਪਿਓ ਵੀ ਵਿਚਾਰਾ ਸੁੱਖ ਨਾਲ ਸੁੱਖ ਦਾ, ਫਿਰ ਮੇਰੀ ਮਾਂ ਵੀ ਸੁੱਖ ਨਾਲ ਸੁੱਖ ਦੀ, ਫਿਰ ਵੀ ਸਾਡੇ ਪੁੱਤ ਦਾ ਵੀਜ਼ਾ ਲੱਗ, ਸਾਡੀ ਨੂੰਹ ਕੈਨੇਡਾ ਰੋਂਦੀ ਆ। ਐਂ ਕਰਦਿਆਂ ਕਰਾਉਂਦਿਆਂ ਕਹਿੰਦਾ ਢਾਈ ਸਾਲ ਦਾ ਸਮਾਂ ਲੰਘਦਾ ਤੇ ਕਹਿੰਦਾ ਵੀ ਜਿਹੜੀ ਮੇਰੀ ਘਰ ਵਾਲੀ ਕਹਿੰਦਾ ਹੁੰਦੀ ਆ, ਉੱਥੇ ਕਿਸੇ ਕਾਲੇ ਨੂੰ ਪਸੰਦ ਕਰਨ ਲੱਗ ਜਾਂਦੀ ਆ, ਉਹਨੂੰ ਮਿਲਣ ਜੁਲਣ ਲੱਗ ਜਾਂਦੀ ਆ, ਉਹਦੇ ਨਾਲ ਘੁੰਮਣ ਫਿਰਨ ਲੱਗ ਜਾਂਦੀ ਆ। ਕਹਿੰਦਾ ਪਰ ਮੇਰੇ ਨਾਲ ਫੋਨ ਤੇ ਗੱਲਬਾਤ ਵਧੀਆ ਕਰਦੀ ਸੀ, ਉਹਨੂੰ ਮਿਲਦੀ ਵੀ ਸੀ, ਉਹਦੇ ਕੋਲ ਰਾਤਾਂ ਵੀ ਰਹਿੰਦੀ ਸੀ ਕਾਲੇ ਕੋਲੇ, ਪਰ ਮੇਰੇ ਨਾਲ ਕਹਿੰਦਾ ਫੋਨ ਤੇ ਵਧੀਆ ਗੱਲਾਂ ਬਾਤਾਂ ਕਰਦੀ ਰਹਿੰਦੀ ਸੀਗੀ। ਕਹਿੰਦਾ ਹੁਣ ਮੈਂ ਤਾਂ ਨਹੀਂ ਸੀ ਕਿਸੇ ਗੱਲ ਨੂੰ ਗੌਲਦਾ ਵੀ ਮੈਨੂੰ ਐ ਸੀ ਕਿ ਵੀ ਜੇ ਮੇਰੀ ਘਰ ਵਾਲੀ ਕੋਈ ਗਲਤੀ ਕਰੂਗੀ ਜਾਂ ਕੁਝ ਗਲਤ ਕਰੂਗੀ ਤੇ ਮੇਰੀ ਭੂਆ ਦੀ ਕੁੜੀ ਮੈਨੂੰ ਦੱਸ ਦੂਗੀ। ਕਹਿੰਦਾ ਮੈਨੂੰ ਹੁਣ ਯਕੀਨ ਬਹੁਤ ਸੀ ਉਹਦੀ ਭੂਆ ਦੀ ਕੁੜੀ ਤੇ ਵੀ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਕੀ ਹੁੰਦਾ ਕਿ ਕਹਿੰਦਾ ਮੇਰੀ ਘਰ ਵਾਲੀ ਕਾਲੇ ਨਾਲ ਪੱਕੀ ਰਹਿਣ ਲੱਗ ਜਾਂਦੀ ਆ ਤੇ ਉਹ ਤੋਂ ਪ੍ਰੈਗਨੈਂਟ ਹੋ ਜਾਂਦੀ ਆ ਤੇ ਕਾਲੇ ਦਾ ਜਵਾਕ ਜੰਮ ਸੁੱਟਦੀ ਆ ਉੱਥੇ। ਕਹਿੰਦਾ ਵੀ ਜਦੋਂ ਜਵਾਕ ਕਹਿੰਦਾ ਛੇਆਂ ਕੁ ਮਹੀਨਿਆਂ ਦਾ ਹੋ ਜਾਂਦਾ ਤੇ ਕਹਿੰਦਾ ਜਿਹੜੀ ਮੇਰੀ ਭੂਆ ਦੀ ਕੁੜੀ ਹੁੰਦੀ ਆ, ਇਹਦੀ ਕਹਿੰਦਾ ਮੇਰੀ ਘਰ ਵਾਲੀ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਲੜਾਈ ਹੋ ਜਾਂਦੀ ਆ ਤੇ ਲੜਾਈ ਕਹਿੰਦਾ ਵਾਹਵਾ ਵੱਡੀ ਹੋ ਜਾਂਦੀ ਆ। ਕਹਿੰਦਾ ਮੁੜ ਕੇ ਮੇਰੀ ਭੂਆ ਦੀ ਕੁੜੀ ਮੈਨੂੰ ਫੋਨ ਕਰਕੇ ਕਹਿੰਦੀ ਵੀ ਕਮਲਿਆ, ਵੀ ਤੂੰ ਕਿਹੜੀ ਫੀਲਿੰਗ ਲੈਣਾ ਕੈਨੇਡਾ ਆਉਣ ਦੀ, ਵੀ ਤੇਰੀ ਘਰ ਵਾਲੀ ਤਾਂ ਕਾਲੇ ਨਾਲ ਰਹਿੰਦੀ ਆ, ਉਹਨੇ ਤਾਂ ਜਵਾਕ ਵੀ ਜੰਮਿਆ ਹੋਇਆ, ਕਾਲੇ ਦਾ ਛੇ ਮਹੀਨੇ ਦਾ ਜਵਾਕ ਹੋ ਗਿਆ। ਕਹਿੰਦਾ ਭਰਾਵਾ ਮੈਨੂੰ ਦੰਦਲਾਂ ਪੈ ਪੈ ਜਾਣ। ਕਹਿੰਦਾ ਮੈਂ ਭੂਆ ਦੀ ਕੁੜੀ ਨੂੰ ਕਿਹਾ ਵੀ ਤੂੰ ਮੈਨੂੰ ਅੱਜ ਦੱਸਦੀ ਪਈ ਏ, ਤੂੰ ਮੈਨੂੰ ਉਦੋਂ ਦੱਸਦੀ ਜਦੋਂ ਸਾਰਾ ਕੁਝ ਹੋਇਆ ਸੀਗਾ, ਵੀ ਉਹ ਤੂੰ ਮੈਨੂੰ ਦੱਸਿਆ ਨਹੀਂ, ਹੁਣ ਜਵਾਕ ਛੇ ਮਹੀਨੇ ਦਾ ਹੋ ਗਿਆ, ਤੂੰ ਕਹਿੰਦੀ ਵੀ ਤੇਰੀ ਘਰ ਵਾਲੀ ਹੁਣ ਕਾਲੇ ਨਾਲ ਰਹਿੰਦੀ ਆ। ਕਹਿੰਦਾ ਅੱਗੋਂ ਮੇਰੀ ਭੂਆ ਦੀ ਕੁੜੀ ਕਹਿੰਦੀ ਵੀਰੇ ਇੱਥੇ ਬੜੇ ਸਿਆਪੇ ਹੁੰਦੇ ਆ, ਕੱਲ੍ਹ ਨੂੰ ਮੈਂ ਤੈਨੂੰ ਦੱਸ ਦਿੰਦੀ ਹਨਾ, ਉਹ ਮੇਰੀ ਪੁਲਿਸ ਕੰਪਲੇਂਟ ਕਰ ਦਿੰਦੀ, ਮੈਨੂੰ ਪੁਲਿਸ ਚੱਕ ਕੇ ਲੈ ਜਾਂਦੀ, ਮੇਰੀ ਪੀਆਰ ਨਹੀਂ ਸੀ ਹੋਣੀ। ਕਹਿੰਦਾ ਸੌ ਨੇ ਅੱਗੋਂ ਘਾੜਤਾਂ ਘੜਤੀਆਂ ਮੇਰੇ ਅੱਗੇ। ਕਹਿੰਦਾ ਮੇਰੀ ਭੂਆ ਦੀ ਕੁੜੀ ਨੇ ਇਹ ਵੀ ਦੱਸਤਾ ਵੀ ਤੇਰੀ ਸੱਸ ਨੂੰ ਵੀ ਸਾਰਾ ਕੁਝ ਪਤਾ। ਕਹਿੰਦਾ ਚਲੋ ਜੀ, ਮੈਂ ਭੂਆ ਦੀ ਕੁੜੀ ਦਾ ਫੋਨ ਕੱਟਿਆ ਤੇ ਮੈਂ ਗੁੱਸੇ 'ਚ ਆਪਦੀ ਘਰ ਵਾਲੀ ਨੂੰ ਫੋਨ ਲਾ ਲਿਆ। ਕਹਿੰਦਾ ਜਦੋਂ ਮੈਂ ਉਹਨੂੰ ਗਾਲਾਂ ਕੱਢਣ ਲੱਗ ਗਿਆ, ਮੈਂ ਕਿਹਾ ਤੂੰ ਜੇ ਆ ਵੋ ਆ, ਤੂੰ ਕਾਲੇ ਦਾ ਜਵਾਕ ਜੰਮਤਾ, ਤੂੰ ਫਲਾਣੀ ਆ, ਤੇਰੀ ਨਸਲ ਹੀ ਮਾੜੀ ਆ। ਕਹਿੰਦਾ ਭਰਾਵਾ ਅੱਗੋਂ ਵੀ ਸਿੱਧੀ ਹੋ ਗਈ। ਉਹ ਕਹਿੰਦੀ ਵੀ ਜਿਹੜੀ ਭੂਆ ਦੀ ਕੁੜੀ ਪਿੱਛੇ ਲੱਗ ਕੇ ਤੂੰ ਮੈਨੂੰ ਮਾੜਾ ਚੰਗਾ ਬੋਲਦਾ ਪਿਆ, ਇਹ ਤੇਰੀ ਭੂਆ ਦੀ ਕੁੜੀ ਜਿੱਥੇ ਰਹਿੰਦੀ ਆ ਉੱਥੇ ਚਾਰ ਮੁੰਡੇ ਬੇਸਮੈਂਟ 'ਚ ਰਹਿੰਦੇ ਆ, ਉਹਨਾਂ ਦੇ ਭਾਂਡੇ ਵੀ ਮਾਂਜਦੀ ਆ, ਉਹਨਾਂ ਦੇ ਕੱਪੜੇ ਵੀ ਧੋਂਦੀ ਆ, ਉਹਨਾਂ ਦੀਆਂ ਰਾਤਾਂ ਵੀ ਰੰਗੀਨ ਕਰਦੀ ਆ, ਸੂਟੇ ਵੀ ਲਾਉਂਦੀ ਆ, ਸਿਗਰਟਾਂ ਵੀ ਪੀਂਦੀ ਆ, ਬੀਅਰ ਵੀ ਪੀਂਦੀ ਆ। ਕਹਿੰਦਾ ਉਹਨੇ ਚੱਕ ਕੇ ਭਰਾਵਾ ਮੈਨੂੰ ਫੋਟੋਆਂ ਪਾਤੀਆਂ ਵੀ ਆਹ ਦੇਖ ਬੀਅਰ ਪੀਂਦੀ ਦੀ, ਆਹ ਦੇਖ ਸਿਗਰਟਾਂ ਪੀਂਦੀ ਦੀ, ਆਹ ਦੇਖ ਚਾਰ ਮੁੰਡਿਆਂ ਦੇ ਵਿਚਾਲੇ ਬੈੱਡ ਤੇ ਪਈ ਆ। ਕਹਿੰਦਾ ਭਰਾਵਾ ਮੇਰਾ ਇੱਕ ਰੰਗ ਜਾਵੇ ਇੱਕ ਆਵੇ, ਵੀ ਆਹ ਕੀ ਬਣ ਗਿਆ। ਕਹਿੰਦਾ ਹੁਣ ਜਿਹੜੀ ਮੇਰੀ ਭੂਆ ਦਾ ਜਵਾਈ ਸੀਗਾ, ਕਹਿੰਦਾ ਉਹ ਵੀ ਪੰਜਾਬ 'ਚ ਹੀ ਸੀਗਾ ਬਾਈ, ਇਹ ਮੇਰੀ ਭੂਆ ਦੀ ਕੁੜੀ ਆਈਲੈਟਸ ਕਰਕੇ ਗਈ ਹੋਈ ਸੀਗੀ, ਇਹ ਉਧਰੋਂ ਦੀ ਫਾਈਲ ਫੁੱਲ ਲਾਉਂਦੀ ਸੀ। ਕਹਿੰਦਾ ਉਹਦੀ ਵੀ ਦੋ ਤਿੰਨ ਰਿਫਿਊਜ਼ਲ ਆਈਆਂ ਪਈਆਂ ਸੀਗੀਆਂ। ਕਹਿੰਦਾ ਚਲੋ ਜੀ ਗੱਲ ਖਿੱਲਰ ਗਈ। ਕਹਿੰਦਾ ਮੁੜ ਕੇ ਮੈਂ ਉਹਦੀ ਸੱਸ ਨੂੰ ਫੋਨ ਲਾਇਆ ਵੀ ਤੇਰੀ ਧੀ ਨੇ ਆਹ ਕੀ ਚੰਨ ਚੜਾਤਾ ਹਨਾ, ਵੀ ਮੈਂ ਲਵ ਮੈਰਿਜ ਕਰਾਈ ਸੀ, ਮੈਂ ਮਾੜਾ ਕੀ ਕੀਤਾ ਵੀ ਉੱਥੇ ਕਾਲੇ ਦਾ ਜਵਾਕ ਜੰਮ ਕੇ ਬੈਠੀ ਹੈ, ਵੀ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ। ਕਹਿੰਦਾ ਅੱਗੋਂ ਮੇਰੀ ਸੱਸ ਕਹਿੰਦੀ ਵੀ ਤੇਰੀਆਂ ਤਿੰਨ ਰਿਫਿਊਜ਼ਲ ਆ ਗਈਆਂ, ਢਾਈ ਤਿੰਨ ਸਾਲ ਹੋ ਗਏ ਮੇਰੀ ਕੁੜੀ ਨੂੰ ਉੱਥੇ ਇਕੱਲੀ ਬੈਠੀ ਨੂੰ, ਵੀ ਹੋਰ ਦੱਸੇ ਮੇਰੀ ਕੁੜੀ ਕੀ ਕਰੇ ਵਿਚਾਰੀ, ਉਹਨੇ ਵੀ ਪੀਆਰ ਹੋਣਾ, ਉਹਨੇ ਵੀ ਆਪਦਾ ਫਿਊਚਰ ਦੇਖਣਾ, ਚੱਲ ਠੀਕ ਆ ਉਹਨੂੰ ਜੋ ਪਸੰਦ ਆ ਗਿਆ ਉਹਨੇ ਕਰ ਲਿਆ, ਗੱਲ ਮੁੱਕੀ, ਤੂੰ ਆਪਦੇ ਘਰੇ ਉਹ ਆਪਦੇ ਘਰੇ, ਨਾਲੇ ਉਹ ਆਜ਼ਾਦ ਮੁਲਕ ਦੇ ਸਾਰਾ ਕੁਝ ਚੱਲਦਾ। ਕਹਿੰਦਾ ਚਲੋ ਜੀ ਮੈਂ ਸੱਸ ਦਾ ਵੀ ਫੋਨ ਕੱਟਤਾ ਵੀ ਹੁਣ ਕੀ ਬੋਲਾਂ। ਕਹਿੰਦਾ ਸਾਡੇ ਘਰੇ ਰੋਣ ਪਿੱਟਣ ਪੈ ਗਿਆ। ਕਹਿੰਦਾ ਹਫਤਾ ਸਾਡੇ ਘਰੇ ਕਿਸੇ ਰੋਟੀ ਨਹੀਂ ਖਾਧੀ। ਕਹਿੰਦਾ ਬਾਅਦ ਚ ਮੇਰੀ ਸੱਸ ਨੇ ਕਹਿੰਦਾ ਪਤਾ ਨਹੀਂ ਮੇਰੀ ਘਰਵਾਲੀ ਦੇ ਕੀ ਕੰਨ ਭਰੇ, ਕਹਿੰਦਾ ਭਰਾਵਾ, ਕਹਿੰਦਾ ਉਹਨੇ ਚੱਕ ਕੇ ਮੇਰੀ ਭੂਆ ਦੀਆਂ ਕੁੜੀ ਦੀਆਂ ਫੋਟੋਆਂ ਤੇ ਵੀਡੀਓ ਮੇਰੀ ਭੂਆ ਦੇ ਜਵਾਈ ਨੂੰ ਸੈਂਡ ਕਰਤੀਆਂ। ਕਹਿੰਦਾ ਸਾਡੇ ਘਰੇ ਤਾਂ ਕੰਜਰ ਕਲੇਸ਼ ਪਿਆ ਹੀ ਪਿਆ ਸੀ। ਕਹਿੰਦਾ ਭਰਾਵਾ ਉਧਰੋਂ ਮੇਰੀ ਭੂਆ ਦੇ ਘਰੇ ਕੰਜਰ ਕਲੇਸ਼ ਪੈ ਗਿਆ, ਭੂਆ ਜਵਾਈ ਦੇ ਘਰੇ ਕੰਜਰ ਕਲੇਸ਼ ਪੈ ਗਿਆ, ਰੋਣ ਪਿੱਟਣ ਬਣ ਗਿਆ। ਕਹਿੰਦਾ ਭਰਾਵਾ ਸਾਡੀ ਆਪਸ ਚ ਖੜਕ ਗਈ। ਕਹਿੰਦਾ ਮੇਰੀ ਭੂਆ ਕਹੇ ਮੇਰੀ ਧੀ ਦਾ ਘਰ ਉਜਾੜਿਆ ਤੁਸੀਂ ਆ। ਕਹਿੰਦਾ ਸਾਡੀ ਭਰਾਵਾ ਆਪਸ ਚ ਖੜਕ ਗਈ, ਤੂੰ ਤੂੰ ਮੈਂ ਮੈਂ। ਕਹਿੰਦਾ ਉਧਰੋਂ ਮੇਰੀ ਘਰ ਵਾਲੀ ਵੀ ਮੇਰੇ ਹੱਥੋਂ ਖੁੱਸ ਗਈ, ਉਧਰੋਂ ਮੇਰਾ ਕਹਿੰਦਾ ਭੂਆ ਦਾ ਜਵਾਈ ਵੀ ਵਿਚਾਰਾ ਇਕੱਲਾ ਰਹਿ ਗਿਆ, ਉਹਦੀ ਘਰ ਵਾਲੀ ਹੱਥੋਂ ਖੁੱਸ ਗਈ। ਕਹਿੰਦਾ ਹੁਣ ਭੂਆ ਦੀ ਕੁੜੀ ਨੇ ਮੈਨੂੰ ਸਵਾਹ ਦੱਸਣਾ ਸੀਗਾ। ਕਹਿੰਦਾ ਉਹ ਤਾਂ ਆਪ ਕਾਣੀ ਸੀਗੀ, ਉਹ ਡਰਦੀ ਨਹੀਂ ਦੱਸਦੀ ਵੀ ਜੇ ਮੈਂ ਇਹਦੇ ਬਾਰੇ ਦੱਸਿਆ ਤੇ ਮੇਰੇ ਬਾਰੇ ਦੱਸ ਦੂਗੀ। ਕਹਿੰਦਾ ਭੂਆ ਦੀ ਕੁੜੀ ਜਿੱਥੇ ਬੇਸਮੈਂਟ 'ਚ ਰਹਿੰਦੀ ਸੀ, ਚਾਰ ਮੁੰਡੇ ਉਹਦੇ ਨਾਲ ਰਹਿੰਦੇ ਸੀਗੇ, ਉਹਨਾਂ ਦੇ ਭਾਂਡੇ ਮਾਂਜਦੀ ਸੀ, ਕੱਪੜੇ ਧੋਂਦੀ ਸੀ, ਉਹਨਾਂ ਦੀ ਰਾਤਾਂ ਰੰਗੀਨ ਕਰਦੀ ਸੀ। ਕਹਿੰਦਾ ਉਹਨੇ ਮੈਨੂੰ ਕੀ ਦੱਸਣਾ ਸੀ ਵੀ ਤੇਰੀ ਘਰ ਵਾਲੀ ਕਿਸੇ ਨਾਲ ਗਲਤ ਹੋ ਗਈ। ਕਹਿੰਦਾ ਭਰਾਵਾ ਹੁਣ ਮੇਰੀ ਘਰ ਵਾਲੀ ਵੀ ਹੱਥੋਂ ਗਈ, ਉਹ ਕਾਲੇ ਨਾਲ ਵਿਆਹ ਕਰਾ ਕੇ ਬੈਠੀ ਆ। ਤੇ ਕਹਿੰਦਾ ਮੇਰਾ ਭੂਆ ਦਾ ਜਵਾਈ ਸੀ ਜਿਹੜਾ, ਉਹ ਵੀ ਵਿਚਾਰਾ ਰੋਂਦਾ, ਭੂਆ ਦੀ ਕੁੜੀ ਵੀ ਕਹਿੰਦਾ ਹੱਥੋਂ ਗਈ, ਕਹਿੰਦਾ ਉਹ ਵੀ ਉੱਥੇ ਰੰਗ ਰਲੀਆਂ ਮਨਾਉਂਦੀ ਫਿਰਦੀ ਆ। ਕਹਿੰਦਾ ਹੁਣ ਅਸੀਂ ਹਾਰ ਕੇ ਤਾਨੇ ਮਿਹਣਿਆਂ ਤੋਂ ਡਰਦੇ, ਸ਼ਰਮ ਦੇ ਮਾਰੇ ਕਹਿੰਦਾ ਦੋਵੇਂ ਜਣੇ ਦੁਬਈ ਆਏ ਹੋਏ ਆ। ਸਾਲ ਹੋ ਗਿਆ ਕਹਿੰਦਾ ਸਾਨੂੰ ਦੁਬਈ ਆਏ ਨੂੰ, ਇੱਥੇ ਕਹਿੰਦਾ ਵੀ ਕੰਮ ਕਰੀ ਜਾਂਦੇ। ਤੇ ਬਾਈ ਕਹਿੰਦਾ ਸਾਡੀ ਇਹ ਕਹਾਣੀ ਵੱਧ ਤੋਂ ਵੱਧ ਲੋਕਾਂ ਤੱਕ ਜ਼ਰੂਰ ਪਹੁੰਚਾਈ ਕਿ ਭਰਾਵੋ ਅੱਜ ਕੱਲ੍ਹ ਕਿਸੇ ਤੇ ਕੋਈ ਯਕੀਨ ਨਹੀਂ, ਇੱਥੇ ਲਾਵਾਂ ਲੈ ਕੇ ਮੁੱਕਰ ਜਾਂਦੀਆਂ ਨੇ, ਇੱਥੇ ਜਵਾਕਾਂ ਦੀਆਂ ਮਾਵਾਂ ਵੀ ਮੁੱਕਰ ਜਾਂਦੀਆਂ ਨੇ। ਕਹਿੰਦਾ ਬਾਹਰ ਦਾ ਪਾਣੀ ਇਹੋ ਜਿਹਾ ਵੀ ਜਿਹੜਾ ਪੀ ਲੈਂਦਾ ਨਾ ਉਹਦੀ ਮੱਤ ਹੀ ਵੱਜ ਜਾਂਦੀ ਹੈ। ਬਾਕੀ ਸਾਰੀਆਂ ਕੁੜੀਆਂ ਇੱਕੋ ਜਿਹੀ ਨਹੀਂ ਹੈਗੀਆਂ ਭਰਾਵੋ, ਚੰਗੀਆਂ ਵੀ ਬਹੁਤ ਨੇ ਤੇ ਸੁੱਖ ਨਾਲ ਮਾੜੀਆਂ ਵੀ ਬਹੁਤ ਨੇ। ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ। ਜਿਨ੍ਹਾਂ ਦੇ ਦਿਮਾਗ 'ਚ ਕੀੜਾ ਬਾਹਰ ਜਾਣ ਵਾਲਾ, ਆਈਲੈਟਸ ਦੀ ਕੁੜੀ ਨਾਲ ਵਿਆਹ ਕਰਾਉਣ ਦਾ, ਸ਼ਾਇਦ ਆਹ ਵੀਡੀਓ ਦੇਖਣ ਦਾ ਕੀੜਾ ਠੰਡਾ ਪੈ ਜਾਊਗਾ। ਸਾਡਾ ਮਕਸਦ ਹੁੰਦਾ ਵੱਧ ਤੋਂ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।